ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਆਪਾਂ ਦਿਖਾਵਾਂਗੇ ਤੁਹਾਨੂੰ 5 ਮਹੀਨੇ ਦੀ ਚੈੱਕ ਪਾਸ ਬੱਛੀ ਤੇ 7-8 ਦਿਖਾਵਾਂਗੇ ਬੈੜਾਂ, ਕੁਝ ਇਹਨਾਂ ਵਿੱਚ ਸੂਈਆਂ ਹੋਈਆਂ ਤੇ ਇੱਕ ਦੋ ਲਗਭਗ ਹੈਗੇ ਗੱਭਣ। ਰੇਟ, ਡਿਟੇਲ, ਇਨਫੋਰਮੇਸ਼ਨ ਸਾਰੀ ਵੀਡੀਓ ਦੇ ਵਿੱਚ। ਆਓ ਅੱਗੇ ਵੀਰ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਈ ਮੇਰਾ ਜਸ਼ਨਪ੍ਰੀਤ ਜੀ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਤੇ ਮੋਬਾਈਲ ਨੰਬਰ ਜੀ ਆਪਣਾ?
ਮੋਬਾਈਲ ਨੰਬਰ ਜੀ 62805 ਜੀ 81659 ਬਾਈ।
62805 81659।
ਹਾਂਜੀ।
ਤੇ ਵੀਰੇ ਪਹਿਲੇ ਨੰਬਰ ਤੇ ਆਪਾਂ ਜਿਹੜੀ ਬੈੜ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਜੀ ਇਹ?
ਇਹ ਮੰਨ ਕੇ ਚਲੋ ਵੀ ਦੂਜਾ ਸੂਆ ਸੂਈ ਬਈ, ਦੰਦੋਂ ਵੀ ਮੰਨ ਕੇ 6 ਹੀ ਹੋਊਗੀ।
ਅੱਛਾ, 6 ਦੰਦ, ਦੂਜਾ ਸੂਆ ਸੂਈ ਆ।
ਹਾਂਜੀ। ਹਾਂਜੀ।
ਤੇ ਬੱਚਾ ਇਹਨੇ ਕੀ ਦਿੱਤਾ?
ਇਹਨੇ ਬੱਚਾ ਦਿੱਤਾ ਜੀ।
ਠੀਕ ਹੈ, ਕਿੰਨਵਾਂ ਦਿਨ ਆ ਸੂਈ ਨੂੰ?
ਬਾਈ ਸੂਈ ਨੂੰ ਤੀਜਾ ਕੁ ਦਿਨ ਆ ਬਾਈ, ਚੌਥਾ ਵਾ ਤੀਜਾ ਚੌਥਾ ਦਿਨ ਹੀ ਆ ਵੀਰੇ।
ਜੇਰ ਜੂ ਰੋਕਿਆ ਜਮਾ?
ਜੇਰ ਜੂਰ ਦੀ ਬਾਈ ਕੰਪਲੀਟ ਆ, ਬਕਾਇਦਾ ਵੀਡੀਓ ਵੀ ਦੇ ਦਾਂਗੇ ਵੀਰੇ।
ਠੀਕ ਹੈ, ਕਿੰਨਾ ਕੁ ਦੁੱਧ ਸਟਾਰਟਿੰਗ ਹੁਣ ਥੱਲੇ ਦੇ?
ਬਾਈ ਸਟਾਰਟਿੰਗ ਵੀਰੇ ਇਸ ਟਾਈਮ ਹੈਗਾ ਗਾ ਇਹ ਥੱਲੇ 17 18 ਤੋਂ ਬਾਹਰ ਹੋਊ ਬਾਈ।
ਕਹਿੰਦਾ ਵਾ 8 ਲੀਟਰ ਦੁੱਧ ਪਰ ਟਾਈਮ ਦਾ ਇਹਦੇ ਥੱਲੇ ਹਾਜ਼ਰ ਆ।
ਹਾਂ, ਵੱਧ ਹੀ ਹੋਊ ਬਾਈ, ਘੱਟ ਨਹੀਂ।
ਚੋਣ ਚਵਾ ਧਾਰਾਂ ਧੂਰਾਂ ਦੇ ਇੱਕ ਨੰਬਰ ਆ।
ਬਾਈ ਜਮਾਂ ਧਾਰਾਂ ਦੀ ਓਕੇ, ਵਿੱਚ ਵੀਡੀਓ ਦੇ ਧਾਰਾਂ ਮਾਰਾਂਗੇ ਵੀਰੇ।
ਰੇਟ ਇਹਦਾ ਕੀ ਰਹੂਗਾ?
ਰੇਟ ਬਾਈ ਇਹਦੀ ਲੈਣ ਦੇਣ ਵਾਲੀ ਗੱਲ ਹੀ ਆ, ਬਸ 80,000 ਦੀ ਬੈੜ ਦੇ ਦਾਂਗੇ ਬਾਈ।
ਮਾੜਾ ਮੋਟਾ ਮਾਣ ਤਾਨ ਹੋ ਜੂ ਮੌਕੇ ਤੇ।
ਹਾਂ ਬਾਈ, ਉਹ ਕਰ ਦਾਂਗੇ।
ਸੋ ਵੀਰੋ ਬੱਚਾ ਚਾਹੁੰਦਾ ਦੇਖ ਸਕਦੇ ਹੋ, ਧਾਰਾਂ ਪਈਆਂ ਮਾਰ ਕੇ ਦਿਖਾਉਂਦੇ ਆਗੇ ਤੁਹਾਨੂੰ। ਸੋ ਵੀਰੋ ਧਾਰਾਂ ਦੇਖ ਸਕਦੇ ਹੋ, ਸੋਹਣੀਆਂ ਸਾਫ ਸੁਥਰੀਆਂ, ਕੱਲੇ ਕੱਲੇ ਥਣ ਚ ਆਪਾਂ ਧਾਰ ਮਾਰ ਕੇ ਦਿਖਾਉਂਦੇ। ਮੈਂ ਦੱਸਣਾ ਵੀਰ ਧਾਰਾਂ ਮਾਰਦੀ ਇਹਦੀ। ਸੋ ਚਵਾਈ ਦੇਖੋ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ ਨਰਮ ਚਵਾਈ ਦੀ ਆ। ਤੇ ਬਾਈ ਜੀ ਰੇਟ ਇਹਦਾ 80,000 ਰੁਪਈਆ।
ਹਾਂਜੀ ਹਾਂ ਬਾਈ, 80 ਚ ਬਸ ਛੋੜ ਕਰ ਦਾਂਗੇ।
ਮਾਨਤਾਨ ਕਰ ਦਾਂਗੇ।
ਹਾਂ ਬਾਈ, ਕਰ ਦਾਂਗੇ।
ਤੋਰ ਦੀ ਬਾਹਰ ਨੂੰ। ਸੋ ਵੀਰੋ ਫੇਸ ਕੁਆਲਿਟੀ ਵਗੈਰਾ ਦੇਖੋ ਤੇ ਬੈੜ ਦਾ ਲੇਵਾ ਵਗੈਰਾ ਸੋਹਣੀ ਸਾਫ ਸੁਥਰੀ। 80,000 ਰੁਪਈਆ ਇਹਦਾ ਵੀਰਾਂ ਨੇ ਡਿਮਾਂਡ ਕੀਤੀ ਆ, ਮੌਕੇ ਤੇ ਗੁੰਜਾਇਸ਼ ਵਗੈਰਾ ਹੋ ਜੂ। ਦੂਸਰਾ ਸੂਆ ਤਾਜੀ ਸੂਈ ਆ, ਬੱਚਾ ਇਹਦੇ ਪਿੱਛੇ ਮੇਲ ਕਾਫ ਆ ਗਿਆ। ਚੋਣ ਚਵਾ ਦੀ ਧਾਰਾ ਧੂਰਾਂ ਦੀ ਬਿਲਕੁਲ ਇੱਕ ਨੰਬਰ ਆ। ਸੋ ਬਿਊਟੀ ਵਗੈਰਾ ਚੈੱਕ ਕਰੋ, ਮੂੰਹ ਮੱਥਾ ਸੋਹਣਾ ਸਾਫ ਸੁਥਰਾ, ਵਾਈਟ ਕਲਰ ਦੇ ਵਿੱਚ ਆ ਗਈ। ਰੇਟ 80,000 ਰੁਪਈਆ ਜੀ, ਮੌਕੇ ਤੇ ਗੁੰਜਾਇਸ਼ ਇਹਦੇ ਵਿੱਚੋਂ ਵੀਰ ਕਰ ਦੂਗਾ।
ਪਿਓਰ ਜਰਸੀ ਆ ਗਈ ਬਾਈ।
ਪਹਿਲੇ ਨੰਬਰ ਤੇ ਆਪਾਂ ਬਹੁਤ ਵੀ ਡਿਮਾਂਡ ਕਰਦੇ ਕਿ ਰੇਟ ਨਹੀਂ ਵਿੱਚ ਕਰਦੇ ਯਾਰ। ਸੋ ਰੇਟ ਆਪਾਂ ਕੋਸ਼ਿਸ਼ ਹੁੰਦੀ ਆਪਣੀ ਵੀ ਸਾਰੇ ਪਸ਼ੂਆਂ ਦਾ ਕਰਾਈਏ ਨਾ। ਕਈ ਵਾਰ ਕੋਈ ਵਿੱਚ ਹੁੰਦੇ ਆ ਅਸੀਂ ਵੀ ਨਹੀਂ ਕਰਨਾ, ਚਲੋ ਉੱਥੇ ਸਾਡੇ ਵੀ ਵੱਸੋਂ ਬਾਹਰ ਹੁੰਦੀ ਹੈ ਗੱਲ, ਪਰ ਜ਼ਿਆਦਾ ਕੋਸ਼ਿਸ਼ ਆਪਣੀ ਰੇਟ ਦੀ ਹੁੰਦੀ ਹੈ। ਅੱਗੇ ਬਾਈ ਜੀ 2 ਨੰਬਰ ਜਿਹੜੀ ਬੈੜ ਆਪਾਂ ਗੱਭਣ ਦੇਖ ਰਹੇ ਹਾਂ
ਹਾਂਜੀ ਬਾਈ, ਜਰਸੀ ਆ ਗਈ ਬਾਈ, ਆਲ ਪਿਓਰ।
ਜੀ, ਕਾਫੀ ਕਲਰ ਚ ਆ ਗਈ। ਬਾਈ ਜੀ ਸੂਆ ਕਿਹੜਾ ਸੂ ਰਹੀ ਹੈ ਹੁਣ ਇਹ?
ਸੂਆ ਜੀ ਮੰਨ ਕੇ ਚਲੋ ਵੀ ਬਾਈ ਦੂਜਾ ਸੂਈ ਇਹ ਵੀ।
ਅੱਛਾ, ਦੂਜਾ ਸੂਆ।
ਹਾਂਜੀ।
ਅੱਜ ਇਹਦੇ ਸੂਣ ਦੇ ਦਿਨ ਕਿੰਨੇ ਕੁ ਬਾਕੀ ਆ?
ਇਹ ਬਾਈ ਬਸ ਕੱਲ੍ਹ ਨੂੰ ਸੂਪੇ, ਪਰਸੋਂ ਬਾਅਦ ਦੇਣਾ ਦੀ ਆ ਬਾਈ ਬੈੜ, ਤਿਆਰ ਹੀ ਆ।
ਜੀ ਤਿਆਰ ਹੀ ਆ। ਤੇ ਦੁੱਧ ਦੀ ਗੱਲ ਕਰੀਏ ਜੀ ਆਪਾਂ, ਕਿੰਨਾ ਕੁ ਪਾ ਦੂਗੀ?
ਦੁੱਧ ਬਾਈ ਟੂਆਂ ਬੱਚੀ ਦਾ ਆਪਾਂ ਵੀਰਾਂ ਦੇ ਕਹਿਣ ਦੇ ਮੁਤਾਬਕ ਬਾਈ ਬਣ ਕੇ ਦਿੱਤਾ ਵਾ 20 ਕਿਲੋ ਦੁੱਧ ਬਾਈ।
ਕਹਿੰਦਾ ਵਾ 20 ਕਿਲੋ ਮੰਨ ਕੇ ਲੈ ਲੇ ਬੰਦਾ।
20 ਕਿਲੋ ਮੰਨ ਕੇ ਲੈ ਜੀ ਬਾਈ।
ਤੇ ਇਹਦਾ ਰੇਟ ਕੀ ਰਹੂਗਾ?
ਰੇਟ ਬਾਈ ਇਹਦਾ ਲੈਣ ਦੇਣ ਵਾਲੀ ਗੱਲ 85,000 ਦੀ ਬੱਚੀ ਦਾ ਬਾਈ।
ਮਾੜਾ ਮੋਟਾ ਗੁੰਜਾਇਸ਼ ਹੋ ਜੂਗੀ।
ਗੁੰਜਾਇਸ਼ ਕਰ ਦਾਂਗੇ ਬਾਈ ਮੌਕੇ ਤੇ ਆਏ।
ਸੋ ਵੀਰੋ ਦੂਜੇ ਨੰਬਰ ਜਿਹੜੀ ਬੈੜ ਦੇਖ ਰਹੇ ਹੋ, ਜਰਸੀ ਚ ਆ ਗਈ, ਦੂਸਰਾ ਸੂਆ ਸੂਰੀ ਆ। ਤੇ ਬਾਈ ਜੀ ਦਿਨ ਕੱਢ ਜੂਗੀ ਹਫਤਾ ਲਗਭਗ ਜੇ?
ਹਾਂ ਬਾਈ।
ਸੋ ਇੱਕ ਹਫਤਾ ਨੀਅਰ ਅਬਾਊਟ ਇਹਦਾ ਸੂਣ ਦੇ ਵਿੱਚ ਬਾਕੀ ਪਿਆ।
ਬਸ ਬਾਈ ਲੈਣ ਦੇਣ ਵਾਲੀ ਗੱਲ ਹੀ ਆ ਬੱਚੀ ਦੀ, 80,000 ਦੀ ਬੱਚੀ ਛੱਡ ਦਾਂਗੇ ਬਾਈ।
ਠੀਕ ਹੈ, 80,000 ਦੀ ਵੱਛੀ ਦੇ ਦਾਂਗੇ।
ਹਾਂਜੀ।
ਠੰਡੀ ਠੁੰਡੀ ਬਹੁਤ ਆ।
ਠੰਡੀ ਬਾਈ ਹੱਦੋਂ ਵੱਧ ਆ ਬਾਈ ਬੈੜ ਜਮੀ।
ਠੀਕ ਹੈ। ਸੋ ਦੂਸਰਾ ਸੂਆ ਸੂਰੀ ਆ, 80,000 ਦੀ ਵੀਰ ਕਹਿੰਦਾ ਜੈਸ ਨੋ ਬੈਠ ਦੇਣੀ ਹੈ।
ਹਾਂ ਬਾਈ,
ਸੋ ਬਾਕੀ ਕਾਫੀ ਕਲਰ ਦੇ ਵਿੱਚ ਆ ਗਈ, ਠੰਡੀ ਸੀਲ, ਸਾਫ ਸੁਥਰੀ। ਦੂਸਰਾ ਸੂਆ ਸੂਰੀ ਹੈ, ਇੱਕ ਹਫਤਾ ਅੱਜ ਇਹਦਾ ਸੂਣ ਦੇ ਵਿੱਚ ਬਾਕੀ ਪਿਆ। 20 ਕਿਲੋ ਦੁੱਧ ਮੰਨ ਕੇ ਤੁਸੀਂ ਇਹਨੂੰ ਪਰਚੇਸ ਕਰ ਸਕਦੇ ਹੋ, ਇੱਕ ਹਫਤਾ ਸੂਣ ਦੇ ਵਿੱਚ ਪੈਣਾ। ਤੇ ਬਾਈ ਜੀ, ਤੀਜੇ ਨੰਬਰ ਜਿਹੜੀ ਗਾਂ ਦੇਖ ਰਹੇ ਆ, ਇਹ ਸੂਆ ਕਿਹੜਾ ਸੂਰੀ ਹੈ?
ਇਹ ਵੀ ਬਾਈ ਦੂਜਾ ਸੂਆ ਵੀਰੇ।
ਅੱਛਾ, ਗੱਭਣ ਆ ਗਈ ਹਨਾ।
ਹਾਂ ਬਾਈ, ਗੱਭਣ ਹਾਲੇ ਮੰਨ ਕੇ ਚੱਲ ਵੀ ਕੱਢੂ ਇਹ 4 ਤੋਂ 5 ਦਿਨ ਬੱਚੀ ਦਾ ਦੁੱਧ ਦਾ ਹੋਰ ਹੀ ਕੁਛ ਕਰ ਦੂੰ ਬਾਈ।
ਅੱਛਾ, 4-5 ਦਿਨ ਇਹਦੇ ਸੂਣ 'ਚ ਬਾਕੀ ਪਏ ਆ।
ਹਾਂਜੀ,
ਦੁੱਧ ਕਿੰਨਾ ਕੁ ਦੇ ਦੂਗੀ ਗਾਂ ਇਹ?
ਦੁੱਧ ਬਾਈ ਇਹਦਾ ਪਲੂਣ ਦਾ ਦਿੱਤਾ ਬਾਗਾ ਬੱਚੀ ਦਾ 24-25 ਲੀਟਰ ਬਾਈ।
ਜੀ, ਕਹਿਣ ਦਾ ਭਾਵ 25 ਤੋਂ ਅਬੱਬ ਵਾਲੀ ਹੈਗੀ ਆ, ਚਾਹੇ ਵੀਰ ਕੋਈ 25 ਮੰਨ ਕੇ ਲੈ ਜੇ।
ਹਾਂਜੀ। ਹਾਂਜੀ, ਐਤਕੀ ਬਾਈ ਪਾਈ ਦਊਗੀ 27-28 ਲੀਟਰ ਦੁੱਧ ਤਾਂ ਭੋਲੇ ਹੱਥ ਨੇ ਬਾਈ।
ਇਹਦਾ ਜੀ ਰੇਟ ਇਹਦਾ ਕੀ ਰਹਿਣਾ ਹੈਗਾ?
ਰੇਟ ਬਾਈ ਇਹ ਲੈਣ ਦੇਣ ਵਾਲੀ ਗੱਲ ਹੀ ਆ, 90,000 ਦੀ ਬੱਚੀ ਦੇਣੀ ਆ ਬਾਈ ਇਹ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ।
ਹਾਂ ਬਾਈ, ਕਰ ਦਾਂਗੇ ਬਾਈ।
ਤੋਰੋ ਜੀ ਬਾਹਰ ਨੂੰ। ਸੋ ਵੀਰੋ, ਤੀਜੇ ਨੰਬਰ ਤੇ ਜਿਹੜੀ ਆਪਾਂ ਵੈੜ ਦੇਖ ਰਹੇ ਆ, ਦੂਜਾ ਸੂਆ ਸੂਰੀ ਆ, ਸੂਣ ਦੇ ਵਿੱਚ ਵੀਰੇ ਮੰਨ ਕੇ ਚੱਲੀ ਵੀ ਇੱਕ ਹਫਤਾ ਨੈਟ ਬਾਕੀ ਆ ਹਨਾ।
ਹਾਂਜੀ,
ਤੇ ਰੇਟ ਇਹਦਾ ਕਰਿਆ ਆਪਾਂ,
ਰੇਟ ਬਾਈ 90,000 ਦੀ ਬੈਠ ਦੇ ਦਾਂਗੇ ਬਾਈ।
ਠੀਕ ਹੈ, 90 ਚੋਂ ਮਾਨਤਾਨ ਹੋ ਜੂ। ਸੋ ਪ੍ਰਿੰਟ ਪ੍ਰਿੰਟ ਦੇਖੋ ਬੈਠ ਦੇ ਚੰਗੇ ਆ, ਸੋਹਣੇ ਸਾਫ ਸੁਥਰੇ ਤੇ ਬਾਕੀ ਸੋਹਣੀ ਵਜਨ ਵਜੂਦ ਦੇ ਵਿੱਚ। ਸੋ ਥਾਂ ਥੂਣ ਦੇਖੋ ਸੋਹਣਾ ਸਾਫ ਸੁਥਰਾ ਤੇ ਬਾਕੀ
ਇਸ ਲਈ ਬਾਈ ਆਪਣੇ ਕੋਲ ਹੀ ਪਈ ਸੀ ਬੈੜ ਇਹ, ਚਵਾਈ ਚੁਈ ਦੀ ਬਹੁਤ ਸਾਫ ਆ ਬਾਈ ਬੈੜ।
ਜੀ ਠੀਕ ਹੈ। ਪਿਛਲੀ ਵਾਰ ਵੀ ਆਪਣੀ ਵੇਚੀ ਵੀ ਆ। ਅੱਛਾ, ਆਪਣੀ ਦੇਖਭਾਲ ਜੀ ਸੀਗੀ, ਉੱਥੋਂ ਲੈ ਜਾਂਦੀ ਦੁਬਾਰੇ ਹਨਾ।
ਹਾਂਜੀ ਹਾਂਜੀ
ਤੇ ਬਾਈ ਜੀ, ਅੱਗੇ 4 ਨੰਬਰ ਤੇ ਆਪਾਂ ਗਾਂ ਦੇਖ ਰਹੇ ਹਾਂ ਜਿਹੜੀ, ਇਹ ਆ ਗਈ ਆਪਣੀ ਕ੍ਰਾਸ ਕੈਟਾਗਰੀ ਚ ਹਨਾ।
ਹਾਂਜੀ ਬਾਈ। ਹਾਂ ਬਾਈ, ਕ੍ਰਾਸ ਆ ਗਈ ਬੈੜ ਵੀਰੇ।
ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ?
ਬਾਈ ਇਹਨੂੰ ਹੋ ਗਏ ਸੂਈ ਨੂੰ 5 ਤੋਂ 6 ਦਿਨ ਤੇ।
ਬੱਚਾ ਕੀ ਆ?
ਬੱਚੀ ਆ ਬਾਈ ਮਗਰ ਬਹੁਤ ਸੋਹਣੀ।
ਅੱਛਾ, ਮਗਰ ਇਹਦੀ ਆ ਗਈ ਬੱਚੀ ਤੇ ਜੇਰ ਵਗੈਰਾ ਕੰਮ ਡਨ, ਸੂਈ ਪਹਿਲਾ ਸੂਆ ਹਨਾ।
ਹਾਂ ਬਾਈ। ਹਾਂ ਬਾਈ।
ਦੁੱਧ ਕਿੰਨਾ ਕੁ ਹੁਣ ਸਟਾਰਟਿੰਗ 'ਚ?
ਬਾਈ ਦੁੱਧ ਸਟਾਰਟਿੰਗ ਜਿਹਦੇ ਥੱਲੇ ਹੈਗਾ, ਮੰਨ ਕੇ ਚੱਲ ਵੀ 16 ਤੋਂ 17 ਲੀਟਰ ਬਾਈ ਦੁੱਧ ਹੈਗਾ।
8 ਲੀਟਰ ਪਰ ਟਾਈਮ ਦਾ ਇਹ ਥੱਲੇ ਅੰਦਾਜ਼ਾ ਜਿਹਾ ਹੈਗਾ।
ਹਾਂਜੀ ਹਾਂਜੀ, ਹੈਗਾ ਬਾਈ ਹੈਗਾ।
ਇਹਦਾ ਰੇਟ ਕੀ ਰਹਿਣਾ ਹੈਗਾ?
ਇਹ ਬਾਈ ਰੇਟ ਬਸ 70,000 ਦੀ ਬੱਚੀ ਦੇ ਦਾਂਗੇ ਬਾਈ, ਮਾੜੀ ਮੋਟੀ ਕਰ ਦਾਂਗੇ ਐਤਕੀ।
ਗੁੰਜਾਇਸ਼ ਹੋ ਜੂਗੀ। ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ,
ਬਿਨਾਂ ਬਾਈ ਨਿਆਣੇ ਤੋਂ ਕੋਈ ਚੱਕਰ ਨਹੀਂ ਬੈਠ ਨੂੰ।
ਠੀਕ ਆ, ਮੋਟਾ ਮੋਟਾ ਝੋਣਾ ਜਮਾ ਹਨਾ।
ਹਾਂ ਬਾਈ।
ਕਿਸੇ ਪਾਸੇ ਹੱਥ ਧਰਾਣੀ ਧਾਰ ਆਪਾਂ ਵੀਡੀਓ 'ਚ ਮਾਰ ਕੇ ਦਿਖਾਤੀਆਂ। ਭਾਉ ਕਿਆ ਪਹਿਲਾ ਸੂਆ ਪਲੂਣ ਸੂਈ ਸਵਾਈ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈਠਦਾ, ਸੋਹਣਾ ਸਾਫ ਸੁਥਰਾ, ਤਾਜੀ ਸੂਈ ਸਵਾਈ। ਬੱਚਾ ਇਹਦੇ ਪਿੱਛੇ ਫੀਮੇਲ ਬੱਚੀ ਆ ਗਈ, ਫੀਮੇਲ ਕਾਫ ਹਨਾ। ਤੇ ਰੇਟ ਇਹਦਾ ਕਰਿਆ ਜੈਨ ਹੁਣ 70,000 ਰੁਪਏ ਆਪਾਂ 70 ਚੋਂ ਗੁੰਜਾਇਸ਼ ਮੌਕੇ ਤੇ ਕਰ ਦਾਂਗੇ ਹਨਾ।
ਹਾਂ ਬਾਈ। ਹਾਂ ਬਾਈ, ਕਰ ਦਾਂਗੇ ਬਾਈ, ਦੋ ਦੰਦ।
ਸੋ ਨਵੇਂ ਹਾਣ ਦੇ ਵਿੱਚ ਬੱਚੀ ਆ। ਅੱਛਾ, ਦੋ ਦੰਦ ਮੂੰਹੋਂ ਤੇ ਦੁੱਧ ਵੀ ਜਿਹੜਾ ਇਹਨੇ ਪਾਉਣਾ ਫੈਟ ਵਾਲੇ ਪਾਉਣਾ ਜਮਾ ਹਨਾ।
ਹਾਂ ਬਾਈ, ਗਾਂ ਐਚ ਦੇ ਬਰਾਬਰ ਹੀ ਲੱਗੀ ਜਾਂਦਾ ਬਾਈ, ਚਾਹੇ ਦੁੱਧ ਘੱਟ ਦਿੰਦੇ, ਰੇਟ ਤਾਂ ਉਹੀ ਲੱਗੀ ਜਾਂਦਾ ਵੀਰੇ ਦਾ, ਮੇਨ ਗੱਲ ਆ।
ਸੋ ਮਗਰ ਵੱਛੀ ਆ ਗਈ, ਠੀਕ ਹੈ। ਤੇ ਕਹਿੰਦੇ ਬਸ ਦੁੱਧ ਘਰੇਲੂ ਪੀਣ ਨਾਲ ਦੇ ਵਰਤੋਂ ਦੇ ਮਤਲਬ ਦਾ ਵਧੀਆ ਦੁੱਧ ਆ ਜਮਾ ਹਨਾ।
ਹਾਂ ਬਾਈ, ਫਿਰ ਜਿਵੇਂ ਐਚਐਫ ਦਾ ਬਾਈ 30 ਕਿਲੋ ਦਾ 20 ਕਿਲੋ ਉਹੀ ਪੈਸੇ ਬਾਈ ਦੁੱਧ ਲੱਗੀ ਜਾਂਦਾ, ਇੱਕ ਬਰਾਬਰ ਆ ਬਾਈ ਇਹਦਾ।
ਅੱਛਾ, ਇੱਕ ਬਰੋਬਰ ਹੀ ਆ ਜੀ। ਅੱਗੇ ਜਿਹੜੀ ਨਾਲ ਇਹ ਦੇਖ ਰਹੇ ਆਪਾਂ ਤਾਜੀ ਸੂਈ, ਇਹਦੇ ਮਗਰ ਬੱਚਾ ਕੀ ਆ?
ਹਾਂਜੀ, ਬੱਚੀ ਆ ਬਾਈ।
ਅੱਛਾ, ਐਰ ਸ਼ਹਿਰ ਚ ਵੱਛੀ ਆ ਗਈ ਹਨਾ ਜੀ।
ਹਾਂ,
ਤੇ ਕਿੰਨੇ ਦਿਨ ਹੋ ਗਏ ਵੀਰ ਸੂਈ ਨੂੰ?
ਸੂਈ ਨੂੰ ਜੀ ਇਹਨੂੰ ਹੋ ਗਏ ਬਸ, ਇਹਨੂੰ ਵੀ ਹੋ ਗਿਆ ਹਫ਼ਤੇ ਨੂੰ ਵੀਰੇ।
ਜੀ, ਦੁੱਧ ਕਿੰਨਾ ਥੱਲੇ ਇਹਦੇ ਹੁਣ?
ਇਹ ਦੁੱਧ ਬਾਈ ਥੱਲੇ ਇਸ ਟਾਈਮ 9 ਨੈਟ ਤਿਆਰ ਆ ਬਾਈ, 20 ਕਿਲੋ ਦੁੱਧ ਨੂੰ ਕੰਡਾ ਲਵਾ ਦਾਂਗੇ ਬਾਈ।
ਅੱਛਾ, 20 ਕਿਲੋ ਦੁੱਧ ਜਮਾ ਹਾਜ਼ਰ।
ਹਾਜ਼ਰ ਆ ਬਾਈ, ਕਿਲੋ ਬਾਹਰ ਭਾਵੇਂ ਜਾਵੜੇ, ਅੰਦਰ ਨਹੀਂ ਹੁੰਦਾ ਭਰਾ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹ ਲੈਣ ਦੇਣ ਵਾਲੀ ਗੱਲ ਆ, 85,000 ਦੀ ਬਾਹਰ ਦੇ ਦਾਂਗੇ ਬਾਈ।
85,000 ਦੀ।
ਹਾਂ ਬਾਈ।
ਗੁੰਜਾਇਸ਼ ਮਾੜੀ ਮੋਟੀ ਕਰ ਦਾਂਗੇ।
ਹਾਂ, ਠੰਡੀ ਸੀ ਲੈ ਤੋਂ ਵੱਧ ਆ, ਚਾਹੇ ਬੱਚਾ ਨਾ ਛੱਡੋ ਚਾਹੇ ਆਈ ਬਹਿ ਜਾਓ ਭੈਣ।
ਠੀਕ ਹੈ। ਸੋ ਚਵਾਈ ਚ ਵੀ ਦੇਖੋ ਯਾਰ, ਧਾਰਾਂ ਧੂਰਾਂ ਦਾ ਇੱਕ ਨੰਬਰ ਆ ਜਾਵਾਂ ਹਨਾ
ਹਾਂ ਬਾਈ, ਜਿਹੜਾ ਬੱਚੇ ਦੇ ਕੋਈ ਚੱਕਰ ਹੀ ਹੈ ਨਹੀਂ ਬਾਈ।
ਜੀ। ਬਾ ਠੀਕ ਆ, ਓਕੇ ਆ ਜਾਵਾਂ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਵੱਛੀ ਦਾ, ਦੂਜਾ ਸੂਆ ਸੂਈ ਹੋਈ ਆ। ਤੇ ਰੇਟ ਇਹਦਾ ਹਾਂ ਨਾ ਜਿਹੜਾ ਆਪਾਂ ਕੀ ਕਰਿਆ ਜੀ?
ਬਸ 85,000 ਦੀ ਵੱਛੀ ਦੇ ਦਾਂਗੇ ਬਾਈ।
ਠੀਕ ਹੈ, ਦੁੱਧ ਦੀ ਮਾਤਰਾ ਮੰਨ ਕੇ ਚੱਲੇ ਵੀ 5-7 ਲੀਟਰ ਦੀ ਕਪੈਸਿਟੀ ਹੋ ਰਿਹਾ ਇਹਦੀ।
ਹਾਂ ਬਾਈ, ਮੰਨ ਕੇ ਚੱਲ ਵੀ ਦੁੱਧ ਪਾ ਦੂਗੀ ਵੱਛੀ ਨਾ ਵਾਲਾ 24 ਤੋਂ 25 ਕਿਲੋ ਬਾਈ।
ਠੀਕ ਹੈ, 24-25 ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ। ਤੇ ਥਣ ਲੇਵੇ ਦੀ ਸੋਹਣੀ ਸਾਫ ਸੁਥਰੀ ਆ ਜੀ।
ਹਾਂਜੀ, ਹਾਂ ਹਾਂ ਬਾਈ, ਬੱਚਾ ਵੀ ਬਾਈ ਆਪਣਾ ਕੋਈ ਕਦੇ ਵੀ ਮਾੜਾ ਹੋਊਗਾ ਨਾ, ਆਪਾਂ ਲਈਏ ਮਾੜਾ ਬਾਈ।
ਬੱਚਾ ਇਹਦੇ ਪਿੱਛੇ ਆ ਗਈ ਐ। ਠੀਕ, ਐਰ ਸ਼ਹਿਰ ਦੀ ਵੱਛੀ ਆ ਗਈ ਪਿੱਛੇ। ਤੇ ਅੱਗੇ ਵੀਰੇ ਆਪਾਂ ਵੱਛੀ ਦੇਖਦੇ ਹਾਂ, ਪਲੂਣ ਵੱਛੀ ਆ ਨਾ।
ਹਾਂ ਬਾਈ, ਇਹ ਵੀ ਦੋ ਦੰਦ ਆ, ਫਾਰਮ ਦੇ ਵਿੱਚ ਹੀ ਬਾਈ, ਬਾਕੀ ਯਾਰ ਨਮਾਉਣ ਨੂੰ ਵਾਲੀ ਖੜੀ ਆ ਬਾਈ।
ਅੱਛਾ, ਨਾੜੂਆ ਬੱਚੇ ਦਾ ਇਹਦਾ ਵੀ ਨਾਲ ਹੀ ਆ।
ਹਾਂ ਹਾਂ ਬਾਈ, ਫਾਰਮ ਦੀ ਰਹਿੰਦੀ ਆ ਡਾਇਰੈਕਟ, ਮੰਨ ਕੇ ਚੱਲ ਆਪਾਂ ਨਮਾਉਣ ਨੂੰ ਵਾਲੀ ਹੈਗੀ।
ਇਹਦੇ ਮਗਰ ਕੀ ਆ?
ਇਹਦੇ ਮਗਰ ਬਾਈ ਵੱਛੀ ਆ ਫੀਮੇਲ ਦਾ, ਆਪਾਂ ਸਾਰਾ ਸੀਮਨ ਦਾ ਰਿਕਾਰਡ ਇਹਦਾ ਹੈਗਾ।
ਅੱਛਾ, ਸਾਰੇ ਮਗਰ ਵੱਛੀਆਂ ਹੀ ਆ ਗਈਆਂ ਹਨਾ।
ਬੱਸਾਂ ਹੀ ਆ ਗਈਆਂ ਬਾਈ।
ਤੇ ਚੋਣ ਚਵਾ ਕਿਵੇਂ ਇਹਦਾ?
ਚੋਣ ਚਵਾ ਬਾਈ ਇੱਕ ਨੰਬਰ, ਧਾਰਾ ਮਾਰ ਦਿੰਦੀ ਵੀਡੀਓ ਚ ਵੀਰੇ।
ਸੋ ਵੀਰੋ, ਧਾਰਾਂ ਦੇਖ ਸਕਦੇ ਹੋ, ਚੋਣ ਵਗੈਰਾ ਸੋਹਣਾ ਸਾਫ ਸੁਥਰਾ ਮੋਟਾ ਮੋਟਾ ਚੋਣ ਆ ਜਮਾ ਹਨਾ, ਕੋਈ ਭੂਰ ਸਰਲਾ ਨਹੀਂ। ਸੋ ਵੀਰੋ, ਮਗਰ ਥਣੇ ਚਵਾਈ ਦੇਖ ਸਕਦੇ ਹੋ, ਕਹਿੰਦਾ ਵਾ ਚੋਣ ਚ ਵਾਲੇ ਪਾਸੇ ਬੰਦਾ ਬੇਫਿਕਰ ਹੋ ਜਾਏ ਜਮਾ ਹਨਾ।
ਹਾਂਜੀ ਹਾਂਜੀ, ਬੇਫਿਕਰ।
ਤੇ ਇਹਦਾ ਰੇਟ ਕੀ ਰੱਖਿਆ ਬਾਈ ਆਪਾਂ?
ਇਹ ਬਾਈ ਮੰਨ ਕੇ ਚੱਲ ਵੀ ਇਹ ਵੀ 80,000 ਦੀ ਵੱਛੀ ਦੇ ਦਾਂਗੇ ਬਾਈ। ਹਾਂ ਨਾ ਜਸ
ਕਿੰਨਾ ਦੁੱਧ ਪਾ ਦੂਗੀ ਨੈਟ ਇਹ?
ਦੁੱਧ ਬਾਈ ਇਹ ਤਾਂ ਵੱਛੀ ਮੰਨ ਕੇ ਚੱਲ ਵੀ ਪਾਉਣ ਵਾਲੀ ਹੈਗੀ ਆ 25 ਤੋਂ ਬਾਹਰ ਬਾਈ। ਹਾਲੇ ਤਾਂ ਮੰਨ ਕੇ ਬੜ ਭਲਾ ਚ ਉਹ ਤਾਂ ਭਲਾ ਭਲਾ ਸਾਫ ਕਰ ਗਈ, ਬਾਕੀ ਬਾਈ ਚੋਈ ਵੀ ਆ, ਉਸ ਅੰਦਾਜ਼ਾ ਲਾਣਾ।
ਜੀ। ਅੱਛਾ, ਪਲੂਣ ਪਹਿਲਾ ਸੂਆ, ਕੰਪੈਕਟ ਹਵਾਨਾ ਹਨਾ।
ਹਾਂ ਬਾਕੀ।
ਸੋ ਵੀਰੋ, ਪਲੂਣ ਵੱਛੀ ਦੇਖ ਸਕਦੇ ਹੋ, ਰੇਟ ਇਹਦਾ ਆ ਗਿਆ 80,000 ਰੁਪਇਆ। ਮਗਰ ਇਹਦੇ ਵਿੱਚ ਐਫ ਦੀ ਵੱਛੀ ਆ ਗਈ ਹਨਾ, ਤੇ ਨਾੜੂਆ ਨਾਲ ਆ, ਬਿਲਕੁਲ ਤਾਜੀ ਸੂਈ ਇੱਕ ਦੋ ਦਿਨ ਦੀ ਹਨਾ ਜੀ।
ਹਾਂਜੀ ਹਾਂਜੀ, ਹਾਂ ਬਾਈ।
80 ਦੇ ਵਿੱਚੋਂ ਮਾਨਤਾਨ ਕਰ ਦਾਂਗੇ।
ਹਾਂਜੀ, ਕਰ ਦਾਂਗੇ।
ਹੁਣ ਜਿਹੜਾ ਆਪਾਂ ਧਾਰਾਂ ਮਾਰ ਕੇ ਦਿਖਾ ਜਾਂ ਸ਼ਾਮ ਦਾ ਟਾਈਮ ਆ, ਚਵਾਈ ਇਹਨਾਂ ਸਾਰਿਆਂ ਦੀ ਕਰਨੀ ਹਾਲੇ
ਹਾਂ ਬਾਈ, ਮੇਨ ਗੱਲ ਬਾਈ ਠੰਡੇ ਸੀਲ ਦੀ ਹੁੰਦੀ ਆ ਪਸ਼ੂ ਦੀ। ਲੈ ਧਾਰਾ ਇੱਥੇ ਖੜੀ ਤੇ ਮਾਰ ਲਾ ਲੈ ਚਾਹੇ, ਇਹਦਾ ਕੋਈ ਚੱਕਰ ਹੀ ਨਹੀਂ।
ਜੀ। ਠੀਕ ਆ, ਫਿਟਨੈਸ ਹਵਾਨਾ। ਸੋ ਵੀਰੋ ਜਿਹੜੀ
ਬਾਕੀ ਫੈਟਸ ਦਾ ਲੇਵਾ ਬਾਈ ਯਾਰ, ਕੋਈ ਲੇਵਾ ਨਹੀਂ ਸੋਚਦਾ, ਕੁਛ ਹੋਰ ਨਹੀਂ ਕੋਈ ਚੱਕਰ ਪੈਂਦਾ ਬੈਠ ਨੂੰ।
ਬਾਕੀ ਚਾਰੂ ਵਗੈਰਾ ਪੂਰੀ ਫੁੱਲ ਆ ਹਨਾ।
ਚਾਰੂ ਤਾਂ ਬਾਈ ਹੱਦੋਂ ਵੱਧ ਆ।
ਸੋ ਵੀਰੋ, ਅੱਗੇ ਆਪਾਂ ਗੱਭਣ ਵੱਛੀ ਦੇਖ ਰਹੇ ਆ। ਤੇ ਬਾਈ ਜੀ, ਇਹ ਕੈ ਮਹੀਨੇ ਦੀ ਗੱਭਣ ਆ?
ਬਾਈ ਇਹ ਹੈਗੀ ਆ 4.5 ਮਹੀਨਿਆਂ ਦੀ ਗੱਭਣ ਬਾਈ।
4.5 ਮਹੀਨੇ ਗੱਭਣ, ਚੈੱਕ ਕਨਫਰਮ ਆ।
ਹਾਂ ਬਾਕੀ ਵੀਰੇ ਮਾਰ ਕੇ ਦਿਖਾ ਦੇ।
ਦੰਦੋਂ ਕਿਵੇਂ ਆ?
ਹਾਂ,
ਦੰਦੋਂ ਜੀ।
ਦੰਦੋਂ ਹੀ ਮੰਨ ਕੇ ਚੱਲ ਹੈਗੀ ਆ ਜੀ, ਦੰਦ ਪੱਟ ਕੇ ਦਿਖਾਈ ਦੇਣੇ ਵੀਡੀਓ ਚਲੋ ਕਰ ਲੈਂਦੇ।
ਸੋ ਵੀਰੋ, ਦੰਦ ਦੇਖ ਸਕਦੇ ਹੋ, ਚੌਕ ਦੀ ਥਾਲੀ ਝੱਕਦੀ ਪਈ ਆ ਹਨਾ। ਇਹਦਾ ਸੀਮਨ ਰਿਕਾਰਡ ਵਗੈਰਾ ਹੈ ਆਪਣੇ ਕੋਲ ਸਰ?
ਸਾਰਾ ਕੁਛ ਆ ਬਾਈ, ਜਿਹੜਾ ਇਹਦੇ ਲੱਗਿਆ ਗਾਹਾਂ ਸਟਰਾ ਉਹ ਵੀ ਆਪਣੇ ਕੋਲੇ ਆ ਹਨਾ, ਜਿਹੜੇ ਦੀ ਆਪ ਆ ਇਹ ਉਹ ਸਾਰਾ ਕੋਈ ਰਿਕਾਰਡ ਆਪਣੇ ਕੋਲੇ ਬਾਈ, ਸਾਰਾ ਕੁਛ ਹੈਗਾ ਵੱਛੀ ਦਾ।
ਜੀ। ਇਹਦਾ ਰੇਟ ਕੀ ਰਹੂਗਾ?
ਇਹ ਬਾਈ ਵੱਛੀ ਲੈਣ ਦੇ ਵਾਲੀ ਗੱਲ ਆ, 75,000 ਦੀ ਵੱਛੀ ਦੇ ਦਾਂਗੇ ਬਾਈ।
75 ਚੋਂ ਮਾਨਤਾਨ ਕਰ ਦਾਂਗੇ।
ਹਾਂ ਬਾਈ, ਹੋ ਜੂਗਾ ਮਾਨਤਾਨ ਕਰਦਾ।
ਸੋ ਵੀਰੋ, 62805 81659 ਵੀਰ ਦਾ ਮੋਬਾਈਲ ਨੰਬਰ ਆ। ਕਾਫੀ ਗਾਵਾਂ ਦਿਖਾਤੀਆਂ, ਕੋਈ ਵੀ ਨਗ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ।